ਮਾਂ ਪੁੱਤ ਤੋਂ ਸੋਹਣੀ ਕੋਈ ਜੋੜੀ ਨਹੀਂ ਦੁਨੀਆ ਦੇ ਉੱਤੇ, ਜੇ ਇੱਕ ਦੂਜੇ ਦੀ ਕਦਰ ਆ ਤੇ ਇੱਕ ਦੂਜੇ ਦਾ ਸਤਿਕਾਰ ਆ। ਮੀਆਂ ਬੀਵੀ ਦੀ ਤੁਰੇ ਜਾਂਦੇ ਦੀ ਜੋੜੀ ਕੀ ਆਖੋਗੇ, ਜੇ ਘਰ ਜਾ ਕੇ ਉਹਨਾਂ ਨੇ ਭਾਂਡੇ ਹੀ ਖੜਕਣੇ ਆ। ਤੇ ਹੁਣ ਤੇ ਜ਼ਮਾਨਾ ਹੀ ਬੜਾ ਸੌਖਾ ਆ ਗਿਆ। ਸਾਲ ਬਾਅਦ ਐਨੀਵਰਸਰੀ ਦੀ ਫੋਟੋ ਪਾਓ ਤੇ ਉਦੋਂ ਇੰਨਾ ਕਹਿ ਦਿੰਦੇ, ਬਹੁਤ ਖੁਸ਼ਹਾਲੀ ਦੇ ਨਾਲ ਸਾਲ ਲੰਘਿਆ। ਉਹ ਲੋਕਾਂ ਨੂੰ ਪਤਾ ਹੁੰਦਾ ਕਿੰਨਾ ਕੁ ਖੁਸ਼ਹਾਲੀ ਦੇ ਨਾਲ ਲੰਘਿਆ। ਤੇ ਜੇ ਫੋਟੋ ਨਹੀਂ ਪਾਈ, ਮੰਨ ਲਓ ਘਰ ਵਾਲੀ ਨੇ ਨਹੀਂ ਪਾਈ ਤੇ ਘਰ ਵਾਲੇ ਨੇ ਜਾਂ ਉਹਨੇ ਪਾਤੀ ਜਾਂ ਉਹਨੇ ਸਟੇਟਸ ਲਾਤਾ, ਅੱਛਾ ਤੂੰ ਨਹੀਂ ਹੁਣ ਉਹ ਰਿਹਾ, ਤੂੰ ਸਟੇਟਸ ਨਹੀਂ ਪਾਉਂਦਾ। ਹੁਣ ਤੇ ਭਾਈ ਪਿਆਰ ਸਟੇਟਸਾਂ ਦੇ ਉੱਤੇ ਰਹਿ ਗਿਆ। ਜੇ ਕਿਸੇ ਨੇ ਗੱਡੀ ਲੈ ਆਂਦੀ, ਅਸੀਂ ਤੇ ਸਾਡੇ ਗੁਆਂਢੀਆਂ ਨੇ ਸਾਡਾ ਸਟੇਟਸ, ਸਾਡੇ ਚਾਚੇ ਤਾਏ ਨੇ ਸਾਡਾ ਸਟੇਟਸ ਪਾਇਆ, ਇਹਦਾ ਮਤਲਬ ਉਹਨਾਂ ਨੂੰ ਚਾਅ ਹੀ ਨਹੀਂ ਚੜ੍ਹਿਆ। ਆ ਬਜ਼ੁਰਗ ਬੈਠੇ ਆ, ਜਦੋਂ WhatsApp ਨਹੀਂ ਹੁੰਦਾ ਉਦੋਂ ਕਿਤੇ ਚਾਅ ਘੱਟ ਹੁੰਦਾ ਸੀ ਲੋਕਾਂ ਨੂੰ? ਹੁਣ ਤੇ ਲੋਕੀ ਲੜਦੇ ਵੀ WhatsApp ਦੇ ਉੱਤੇ ਆ ਵੀ ਐਤਕੀਂ ਉਹਨੇ ਆਹ ਸਟੇਟਸ ਲਾ ਕੇ ਮੈਨੂੰ ਆਖਿਆ ਸੀ ਨਾ, ਮੈਂ ਇਹਨੂੰ ਵੱਧ ਕਹਿਣਾ ਉਹਨੂੰ ਤੇ ਉਹਨੂੰ ਵਿਖਾਉਣਾ ਪਈ, ਉਹ ਵੇਖ ਲੂ ਤੇ ਮੁੜ ਕੇ ਡਿਲੀਟ ਕਰ ਦਿਓ ਭਾਵੇਂ, ਉਹਨੂੰ ਵਿਖਾਉਣਾ ਅੱਜ। ਹੁਣ ਤੇ ਲੜਾਈ ਇੰਟਰਨੈਟ ਦੀ, ਹੁਣ ਲੜਾਈ ਅੱਗੇ ਵਾਲੀ ਥੋੜ੍ਹਾ ਗਲੀਆਂ 'ਚ ਖਲੋ ਖਲੋ ਕੇ ਗਾਲਾਂ ਕੱਢਣੀਆਂ। ਹੁਣ ਲੜਾਈ ਆ ਫੇਸਬੁੱਕ ਦੀ, ਹੁਣ ਲੜਾਈ ਆ WhatsApp ਵਾਲੀ। ਹੁਣ ਕੰਮ ਬੜਾ ਸੌਖਾ ਹੋ ਗਿਆ, ਪਰ ਇਹ ਲੜਾਈ ਕਲੇ ਕਲੰਦਰ ਦਾ ਸਭ ਤੋਂ ਵੱਡਾ ਨਾਸ ਆ। ਗਲੀ 'ਚ ਲੜੇ ਲੋਕ ਫੇਰ ਗਲੀ 'ਚ ਮਿਲ ਪੈਂਦੇ ਸੀ। ਆ ਨੈਟ ਦੇ ਉੱਤੇ ਗਾਲੋ ਗਾਲੀ ਹੋਏ ਲੋਕ ਮੁੜ ਕੇ ਪੀੜ੍ਹੀਆਂ ਤੱਕ ਨਹੀਂ ਮਿਲ ਸਕਣਗੇ। ਵਾਅਦਾ ਰਿਹਾ ਮੇਰਾ ਤੁਹਾਡੇ ਨਾਲ, ਇਹ ਨਹੀਂ ਮਿਲਣਗੇ ਮੁੜ ਕੇ। ਅੱਗੇ ਚੱਲੋ। ਮੈਂ ਅਕਸਰ ਸਟੇਜ ਉੱਤੇ ਗੱਲ ਕਹਿਣਾ ਨਾ, ਜੋੜੀਆਂ 'ਚ ਕੰਮ ਕਰਨਾ ਸਿਰਫ ਸਿੱਖਾਂ ਨੂੰ ਆਇਆ ਹੈ। ਚਾਹੇ ਉਹ ਬਾਲੇ ਮਰਦਾਨੇ ਦੀ ਜੋੜੀ ਹੋਵੇ, ਚਾਹੇ ਨੱਥਮੱਲ ਅਬਦੁਲ ਖੈਰ ਦੀ ਜੋੜੀ ਹੋਵੇ, ਚਾਹੇ ਅਜੀਤ ਸਿੰਘ ਜੁਝਾਰ ਸਿੰਘ ਦੀ ਜੋੜੀ ਹੋਵੇ, ਚਾਹੇ ਜੋਰਾਵਰ ਫਤਿਹ ਸਿੰਘ ਦੀ ਜੋੜੀ ਹੋਵੇ, ਸੁੱਖਾ ਸਿੰਘ ਮਹਿਤਾਬ ਸਿੰਘ ਦੀ ਜੋੜੀ ਹੋਵੇ, ਜੱਸਾ ਸਿੰਘ ਰਾਮਗੜ੍ਹੀਆ, ਜੱਸਾ ਸਿੰਘ ਆਹਲੂਵਾਲੀਆ ਦੀ ਜੋੜੀ ਹੋਵੇ, ਹਰੀ ਸਿੰਘ ਨਲੂਆ ਮਹਾਰਾਜਾ ਰਣਜੀਤ ਸਿੰਘ ਦੀ ਜੋੜੀ ਹੋਵੇ, ਬਾਬਾ ਬੋਤਾ ਸਿੰਘ ਬਾਬਾ ਗਰਜਾ ਸਿੰਘ ਦੀ ਜੋੜੀ ਹੋਵੇ, ਜੋੜੀ ਭਾਈ ਸੁੱਖੇ ਤੇ ਜਿੰਦੇ ਦੀ ਹੋਵੇ, ਭਾਵੇਂ ਜੋੜੀ ਸਤਵੰਤ ਸਿੰਘ ਬੇਅੰਤ ਸਿੰਘ ਦੀ ਹੋਵੇ ਤੇ ਭਾਵੇਂ ਜੋੜੀ ਨਵਤੇਜ ਸਿੰਘ ਗੱਗੂ ਦੀ ਹੋਵੇ ਤੇ ਭਾਵੇਂ ਹਰਚੰਦ ਸਿੰਘ ਦੀ ਹੋਵੇ। ਜੋੜੀਆਂ ਜੋੜੀਆਂ ਹੀ ਹੁੰਦੀਆਂ। ਲੋਕੀ ਕਹਿੰਦੇ ਜੋੜੀਆਂ ਜੱਗ ਥੋੜ੍ਹੀਆਂ। ਇੱਥੇ ਜੋੜੀ ਕਹਿੰਦੇ ਆ ਮੀਆਂ ਬੀਵੀ ਨੂੰ ਆਮ ਭਾਸ਼ਾ ਦੇ ਵਿੱਚ। ਪਤਾ ਨਹੀਂ ਤੁਸੀਂ ਮੇਰੇ ਨਾਲ ਸਹਿਮਤ ਹੈਗੇ ਕਿ ਨਹੀਂ ਹੈਗੇ, ਮੈਂ ਉਹਨੂੰ ਜੋੜੀ ਨਹੀਂ ਸਮਝਦਾ। ਅਸਲ ਵਿੱਚ ਜੋੜੀ ਉਹਨੂੰ ਕਿਹਾ ਜਾਂਦਾ ਜਿੱਥੇ ਮਨ ਮਿਲ ਜਾਵੇ, ਜਿੱਥੇ ਦਿਲ ਮਿਲ ਜਾਵੇ, ਜਿੱਥੇ ਇੱਕ ਦੂਜੇ ਦੀ ਕਦਰ ਹੋਵੇ, ਉਹਨੂੰ ਜੋੜੀ ਕਿਹਾ ਜਾਂਦਾ ਹੈ। ਜੋੜੀ ਜ਼ਰੂਰੀ ਨਹੀਂ ਮੀਆਂ ਬੀਬੀ ਦੀ ਹੋਵੇ, ਜੋੜੀ ਪਿਓ ਤੇ ਪੁੱਤ ਦੀ ਵੀ ਹੁੰਦੀ ਆ ਜੇ ਬਣਦੀ ਆ। ਜੋੜੀ ਦੋ ਭਰਾਵਾਂ ਦੀ ਵੀ ਹੁੰਦੀ ਆ ਜੇ ਬਣਦੀ ਆ। ਭੈਣ ਭਰਾ ਤੋਂ ਵੱਡੀ ਕੋਈ ਜੋੜੀ ਨਹੀਂ ਜੇ ਆਪਸੀ ਪਿਆਰ ਆ ਤੇ।